ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਮਹਾਨ ਵਿਦਵਾਨ ਪੰਥ ਰਤਨ ਸਿੰਘ ਸਭਾ ਲਹਿਰ ਦੇ ਮੋਢੀਆਂ ਵਿੱਚੋਂ ਔਰ ਖਾਲਸਾ ਅਖਬਾਰ ਦੇ ਸੰਪਾਦਕ, ਖਾਲਸਾ ਕਾਲਜ ਅੰਮ੍ਰਿਤਸਰ ਦੇ ਮੋਢੀ ਸੰਸਥਾਪਕ, ਮਹਾਨ ਵਿਦਵਾਨ ਪੰਥ ਰਤਨ ਗਿਆਨੀ ਦਿੱਤ ਸਿੰਘ ਜੀ ਦੇ ਪਿੰਡ ਦੇ ਵਿੱਚ ਉਹਨਾਂ ਦੀ ਸਾਲਾਨਾ ਇੱਕ ਸੌ ਤੇਈਵੀਂ ਬਰਸੀ ਮਨਾਈ ਜਾ ਰਹੀ ਸੀ, ਜਿਸ ਦੇ ਸੰਬੰਧ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੇ ਜਿਹੜੇ ਧਰਮ ਪ੍ਰਚਾਰ ਦੇ ਢਾਡੀ ਜਥੇ, ਕਥਾਵਾਚਕ ਸਿੰਘ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਭੁਪਿੰਦਰ ਸਿੰਘ ਜੀ ਅਸੰਧ ਪ੍ਰਧਾਨ, ਉਹਨਾਂ ਦੀ ਪ੍ਰੇਰਨਾ ਦੇ ਨਾਲ ਇਹ ਸਮਾਗਮ ਉਹਨਾਂ ਦੀ ਪਲਾਨਿੰਗ ਅਨੁਸਾਰ ਉਹਨਾਂ ਦੀ ਅਗਵਾਈ ਦੇ ਵਿੱਚ ਕੀਤਾ ਗਿਆ ਅਤੇ ਸਮਾਗਮ ਤੀਹ ਤਰੀਕ ਤੋਂ ਲੈ ਕੇ ਛੇ ਸਤੰਬਰ ਤੱਕ ਚੱਲੇ ਨੇ। ਪਿੰਡਾਂ ਵਿੱਚ ਧਰਮ ਪ੍ਰਚਾਰ ਦੀ ਲਹਿਰ ਵੱਖ-ਵੱਖ ਪਿੰਡਾਂ ਵਿੱਚ ਚਲਾ ਕੇ ਮੁੱਖ ਸਮਾਗਮ ਅਨਾਜ ਮੰਡੀ, ਦਾਣਾ ਮੰਡੀ ਪਿੰਡ ਕਲੌੜ ਵਿਖੇ ਕੀਤਾ ਗਿਆ। ਬਾਰਿਸ਼ ਦੇ ਬਾਵਜੂਦ ਵੀ ਸੰਗਤ ਦਾ ਠਾਠਾਂ ਮਾਰਦਾ ਇਕੱਠ ਸੀ। ਇਲਾਕੇ ਦੀਆਂ ਸੰਗਤਾਂ, ਪੰਚਾਂ, ਸਰਪੰਚਾਂ, ਲੰਬੜਦਾਰਾਂ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਵੱਲੋਂ ਇਹ ਜੋ ਸਹਿਯੋਗ ਦਿੱਤਾ ਹੈ ਗਿਆਨੀ ਦਿੱਤ ਸਿੰਘ ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਨੂੰ, ਅਤੇ ਉਸ ਦੇ ਸੰਬੰਧ ਵਿੱਚ ਸਾਡੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਮਹਿਮਦਪੁਰ ਵਾਲੇ ਸਫਰੇ ਸ਼ਹਾਦਤ, ਜੋ ਕਿ ਉਸ ਸਮਾਗਮ ਦੀ ਇਹ ਰੂਪਰੇਖਾ ਉਲੀਕਦੇ ਨੇ, ਉਹ ਇਸ ਸਮਾਗਮ ਦੀ ਸੰਚਾਲਤਾ, ਸਟੇਜ ਸਕੱਤਰ ਦਾ ਕੰਮ ਉਹਨਾਂ ਨੇ ਕੀਤਾ। ਅਤੇ ਆਓ ਉਹਨਾਂ ਤੋਂ ਇਸ ਸਮਾਗਮ ਸੰਬੰਧੀ ਜਾਣਕਾਰੀ ਲਈਏ ਅਤੇ ਸੰਗਤਾਂ ਦੇ ਉਤਸ਼ਾਹ ਸੰਬੰਧੀ ਉਹਨਾਂ ਨੂੰ ਪੁੱਛੀਏ ਵੀ ਕਿੱਦਾਂ ਦਾ ਇਹ ਸਮਾਗਮ ਪਹਿਲੀ ਵਾਰ ਜਿਹੜਾ ਹੈ ਵੱਡੇ ਲੈਵਲ ਦਾ ਸਮਾਗਮ ਕੀਤਾ ਗਿਆ। ਗਿਆਨੀ ਭੁਪਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਇਸ ਪੰਥ ਰਤਨ ਮਹਾਨ ਵਿਦਵਾਨ ਸਿੰਘ ਸਭਾ ਲਹਿਰ ਜੀ ਦੇ ਮੋਢੀ ਉਹਨਾਂ ਦੇ ਪਿੰਡ ਆ ਕੇ ਕਿੱਦਾਂ ਦਾ ਮਾਣ ਮਹਿਸੂਸ ਕਰ ਰਹੇ ਹੋ ਔਰ ਕਿੱਦਾਂ ਦਾ ਇਹ ਪ੍ਰੋਗਰਾਮ ਨੌਜਵਾਨ ਬੱਚੇ ਬੱਚੀਆਂ ਵੱਲੋਂ, ਇਲਾਕੇ ਦੀ ਸੰਗਤਾਂ ਵੱਲੋਂ ਪ੍ਰਬੰਧ ਕੀਤੇ ਗਏ, ਅਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁਰੂ ਪਿਆਰੇ ਖਾਲਸਾ ਜੀਓ, ਕਾਲਜ ਦੇ ਵਿੱਚ ਪੜ੍ਹਦੇ ਸਮੇਂ ਜਿਹੜੀ ਸਿੰਘ ਸਭਾ ਲਹਿਰ ਹੈ, ਗੁਰਦੁਆਰਾ ਸੁਧਾਰ ਲਹਿਰ ਹੈ, ਖਾਲਸਾ ਅਖਬਾਰ ਹੈ, ਖਾਲਸਾ ਕਾਲਜ ਹੈ, ਇਹਨਾਂ ਸੰਸਥਾਵਾਂ ਬਾਰੇ ਤੇ ਇਹਨਾਂ ਸੰਸਥਾਵਾਂ ਦੇ ਮੋਢੀਆਂ ਦੇ ਬਾਰੇ, ਉਹਨਾਂ ਦੀਆਂ ਜੀਵਨੀਆਂ ਦੇ ਬਾਰੇ ਪੜ੍ਹਿਆ ਔਰ ਪ੍ਰੋਫੈਸਰ ਗੁਰਮੁਖ ਸਿੰਘ ਜੀ, ਗਿਆਨੀ ਦਿੱਤ ਸਿੰਘ ਜੀ, ਭਾਈ ਕਾਹਨ ਸਿੰਘ ਜੀ ਨਾਭਾ, ਅਤਰ ਸਿੰਘ ਜੀ ਭਦੌੜ ਵਾਲੇ, ਹੋਰ ਭਾਈ ਜਵਾਹਰ ਸਿੰਘ ਜੀ ਤੇ ਆਦਿ ਬੜੀਆਂ ਸ਼ਖਸੀਅਤਾਂ। ਤੇ ਗਿਆਨੀ ਦਿੱਤ ਸਿੰਘ ਜੀ ਜੀਵਨ ਤੋਂ, ਪ੍ਰੋਫੈਸਰ ਗੁਰਮੁਖ ਸਿੰਘ ਇਹਨਾਂ ਜੀ ਦੇ ਜੀਵਨ ਤੋਂ ਬਹੁਤ ਬਹੁਤ ਪ੍ਰਭਾਵਿਤ ਆ। ਬੜੇ ਨੀਵੇਂ ਪੱਧਰ ਦੇ ਉੱਤੇ ਰਹਿ ਕੇ, ਬਹੁਤ ਗਰੀਬੀ ਦਾਵੇ ਦੇ ਵਿੱਚ ਬੜੀ ਮਿਹਨਤ ਦੇ ਨਾਲ ਆਪਣੀ ਸਾਰੀ ਜ਼ਿੰਦਗੀ ਉਹਨਾਂ ਨੇ ਕੌਮ ਦੇ ਲੇਖੇ ਲਾ ਕੇ ਇਹਨਾਂ ਲਹਿਰਾਂ ਨੂੰ, ਇਹਨਾਂ ਸੰਸਥਾਵਾਂ ਨੂੰ ਖੜ੍ਹੇ ਕਰਨ ਦੇ ਵਾਸਤੇ ਉਹਨਾਂ ਨੇ ਲਾਈ ਹੈ। ਤੇ ਬੜੇ ਚਿਰ ਤੋਂ ਇਹ ਦਿਲੀ ਤਮੰਨਾ ਸੀ, ਕਿਉਂਕਿ ਅਜ਼ੀਜ਼ ਮਿੱਤਰ ਪ੍ਰੋਫੈਸਰ ਰਣਜੀਤ ਸਿੰਘ ਜੀ ਰਬਾਬੀ ਕਲੌੜ ਨਗਰ ਦੇ ਉਹਨਾਂ ਦੇ ਵਾਸੀ ਹਨ ਔਰ ਬੜੇ ਸਮੇਂ ਤੋਂ ਇਹ ਖਾਹਿਸ਼ ਸੀ ਕਿ ਉਹਨਾਂ ਦੇ ਨਗਰ ਦੇ ਦਰਸ਼ਨ ਕਰੀਏ। ਇਸ ਨਗਰ ਦੇ ਅੰਦਰ ਧੰਨ ਧੰਨ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਚਰਨ ਪਾਏ ਹਨ। ਇਤਿਹਾਸਕ ਨਗਰ ਹੈ ਔਰ ਪ੍ਰੋਫੈਸਰ ਸਾਹਿਬ ਗਿਆਨੀ ਦਿੱਤ ਸਿੰਘ ਜੀ ਇਸ ਨਗਰ ਦੇ ਵਿੱਚ ਜੰਮੇ ਹਨ, ਪਲੇ ਹਨ, ਇਹਨਾਂ ਗਲੀਆਂ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਰਹੇ, ਖੇਡੇ ਔਰ ਉਪਰੰਤ ਕੌਮ ਦੀ ਛੋਟੀ ਜਿਹੀ ਉਮਰ ਦੇ ਵਿੱਚ ਇਕਵੰਜਾ ਕੁ ਸਾਲ ਦੀ ਉਹਨਾਂ ਦੀ ਉਮਰ ਸਾਰੀ ਤੇ ਬੜੇ ਮਹਾਨ, ਬਹੁਤ ਦੇਣ, ਬੜਾ ਹਿੱਸਾ ਪਾ ਕੇ ਗਏ। ਤੇ ਸਾਧ ਸੰਗਤ ਜੀ, ਪਹਿਲੀ ਵਾਰੀ ਇੱਥੇ ਆ ਕੇ ਪਤਾ ਲੱਗਾ ਕਿ ਗਿਆਨੀ ਜੀ ਦਾ ਜੋ ਬਰਸੀ ਹੈ ਉਹ ਹਰ ਸਾਲ ਗੁਰਦੁਆਰਾ ਸਾਹਿਬ ਵਿੱਚ ਮਨਾਈ ਜਾਂਦੀ ਸੀ। ਇਲਾਕੇ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਸਿੰਘ ਆਉਂਦੇ ਸਨ, ਸੰਗਤ ਆਉਂਦੀ ਸੀ, ਦੀਵਾਨ ਸਜਦੇ ਸਨ, ਪਰ ਇੰਨੇ ਵੱਡੇ ਤੇ ਵੱਡੇ ਪੱਧਰ ਦੇ ਉੱਤੇ ਜਿਹੜਾ ਉਪਰਾਲਾ ਇਹ ਕੀਤਾ ਗਿਆ ਹੈ, ਇਹ ਬਹੁਤ ਅਤਿਅੰਤ ਖੁਸ਼ੀ ਹੈ। ਤੇ ਇਹ ਵੀ ਅਤਿਅੰਤ ਖੁਸ਼ੀ ਹੈ, ਧੰਨਵਾਦ ਵੀ ਹੈ ਮੇਰੇ ਵੀਰ ਰਣਜੀਤ ਸਿੰਘ ਜੀ ਦਾ ਔਰ ਸਿੱਖ ਜਿਹੜੀ ਗਿਆਨੀ ਦਿੱਤ ਸਿੰਘ ਜੀ ਵੈਲਫੇਅਰ ਸੁਸਾਇਟੀ, ਬੜੇ ਨੌਜਵਾਨ ਇਹ ਵੀਰ ਹਨ, ਇਹਨਾਂ ਨੇ ਆਵਾਜ਼ ਮਾਰੀ, ਅਤਿਅੰਤ ਪ੍ਰਸੰਨਤਾ ਹੋਈ ਇਸ ਸਮਾਗਮ ਦਾ ਇਹਨਾਂ ਵੀਰਾਂ ਦਾ ਹਿੱਸਾ ਬਣ ਕੇ ਸੇਵਾ ਕਰਕੇ।
ਵੈਲਫੇਅਰ ਵੈਲਫੇਅਰ ਸੁਸਾਇਟੀ। ਗਿਆਨੀ ਜੀ, ਇਹ ਦੱਸੋ ਜੀ ਬਈ ਜੋ ਸਮਾਗਮ ਤੁਸੀਂ ਵੱਡੇ ਲੈਵਲ 'ਤੇ ਕਰਦੇ ਰਹਿੰਦੇ ਹੋ ਅਤੇ ਮਹਾਨ ਬਖਸ਼ਿਸ਼ਾਂ ਨੇ ਇਸ ਧਰਤੀ ਨੂੰ, ਮਹਾਨ ਸ਼ਹੀਦਾਂ ਦੀ, ਸਾਹਿਬਜ਼ਾਦਿਆਂ ਬਾਬਿਆਂ ਦੀ ਧਰਤੀ ਹੈ, ਮਾਤਾ ਗੁਜਰ ਕੌਰ ਜੀ ਸ਼ਹੀਦੀ ਦੀ ਧਰਤੀ ਹੈ, ਅਤੇ ਇੱਥੇ ਆ ਕੇ ਤੁਸੀਂ ਇਸ ਨਗਰ ਦੇ ਵਿੱਚ ਵੀ ਆਪਣਾ ਜਿਹੜਾ ਦੋ ਦਿਨ ਦਾ ਸਮਾਂ, ਬਹੁਤ ਖੁੱਲ੍ਹਾ ਸਮਾਂ ਸਾਨੂੰ ਦੇ ਕੇ ਗਏ ਆ ਤੁਸੀਂ। ਅਤੇ ਇਹ ਸਮਾਗਮ ਦੀ ਜੇ ਆਪਾਂ ਕਹੀਏ ਬਈ ਇਹ ਕੀ ਤੁਹਾਨੂੰ ਫੀਡਬੈਕ ਤੁਸੀਂ ਇਸ ਸਮਾਗਮ ਸੰਬੰਧੀ ਕੀ ਦੇਣੀ ਚਾਹੋਗੇ?
ਦੇਖੋ, ਜਿਸ ਤਰੀਕੇ ਦੇ ਨਾਲ ਇਹ ਵੀਰਾਂ ਨੇ, ਗਿਆਨੀ ਦਿੱਤ ਸਿੰਘ ਜੀ ਵੈਲਫੇਅਰ ਸੁਸਾਇਟੀ, ਭਾਈ ਰਣਜੀਤ ਸਿੰਘ ਜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹਨਾਂ ਸਭ ਨੇ, ਭਾਈ ਬਲਜੀਤ ਸਿੰਘ ਜੀ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਅਤੇ ਹੋਰ ਸਾਰੇ ਬਾਬਾ ਭਾਈ ਸਰਬਜੀਤ ਸਿੰਘ ਜੀ ਸਕੱਤਰ ਸਾਹਿਬ, ਭਾਈ ਸਿਕੰਦਰ ਸਿੰਘ ਜੀ, ਭਾਈ ਗੁਰਜੋਤ ਸਿੰਘ ਨਲਵੀ, ਭਾਈ ਜਗਜੀਤ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ, ਸਾਰੀ ਇੱਕ ਟੀਮ ਹੋ ਕੇ, ਇਹ ਜਿੰਨੇ ਵੀ ਵੀਰਾਂ ਦਾ ਮੈਂ ਨਾਮ ਲਿਆ, ਚਾਹੇ ਸੁਸਾਇਟੀ ਹੈ, ਭਾਈ ਰਣਜੀਤ ਸਿੰਘ, ਸਭ ਨੇ ਇੱਕ ਟੀਮ ਹੋ ਕੇ ਕੰਮ ਕੀਤਾ ਤੇ ਜਿਹਨੂੰ ਕਹਿੰਦੇ ਆਪਾਂ ਗਰਾਊਂਡ ਲੈਵਲ ਦੇ ਉੱਤੇ ਜਾ ਕੇ ਕੰਮ ਕੀਤਾ, ਕਿਉਂਕਿ ਲਗਭਗ ਤੀਹ ਤਰੀਕ ਤੋਂ ਪੰਦਰਾਂ ਸੋਲਾਂ ਦੀਵਾਨ, ਕੋਈ ਸੁਬਾਹ ਦੇ, ਕੋਈ ਸ਼ਾਮ ਦੇ ਦੀਵਾਨ ਵੱਖਰੇ ਵੱਖਰੇ ਨਗਰਾਂ ਵਿੱਚ ਸਜੇ।
ਔਰ ਮੀਡੀਆ ਦੇ ਰਾਹੀਂ ਮੈਂ ਇਹ ਵੇਖਦਾ ਰਹਿੰਦਾ ਸਾਂ ਕਿ ਕਿਵੇਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਹੁੰਮ ਹੁਮਾ ਦੇ ਨਾਲ ਆ ਰਹੀਆਂ ਔਰ ਆਪਣੀ ਪੰਥ ਦੀ ਜੋ ਮਹਾਨ ਸ਼ਖਸੀਅਤ ਹੈ ਉਹਨਾਂ ਬਾਰੇ ਜਾਣ ਕੇ, ਉਹਨਾਂ ਨੂੰ ਨਮਨ ਕਰਕੇ, ਉਹਨਾਂ ਨੂੰ ਯਾਦ ਕਰਕੇ ਉਹ ਸੀਸ ਨਿਵਾ ਰਹੀਆਂ ਹਨ। ਔਰ ਸਾਧ ਸੰਗਤ ਜੀਓ, ਗਰਾਊਂਡ ਲੈਵਲ ਦੇ ਉੱਤੇ ਕੰਮ ਕੀਤਾ ਔਰ ਉਸ ਕੰਮ ਦਾ ਇਹ ਦੋ ਸਮਾਗਮਾਂ ਦੇ ਵਿੱਚ ਪੰਜ ਤਰੀਕ ਔਰ ਛੇ ਤਰੀਕ ਸ਼ਾਮ ਇਹਦੇ ਵਿੱਚ ਸਾਫ਼ ਸੁਭਾਵ ਦਿਖਾਈ ਦਿੱਤਾ, ਕਿਉਂਕਿ ਪੰਡਾਲ ਜਿਹੜਾ ਸੀ ਜਿੰਨਾ ਕੁ ਲਾਇਆ ਸੀ ਉਸ ਪੰਡਾਲ ਨੂੰ ਖੋਲ੍ਹਣਾ ਪੈ ਗਿਆ। ਇਹਦਾ ਮਤਲਬ ਇਹ ਹੈ ਕਿ ਇਲਾਕੇ ਦੇ ਵਿੱਚੋਂ ਸੰਗਤਾਂ ਤੇ ਨਗਰ ਦੀਆਂ ਸੰਗਤਾਂ, ਬਸ ਦੀਵਾਨ ਆਰੰਭ ਹੋਇਆ ਤੇ ਸੰਗਤਾਂ ਦਾ ਤਾਂਤਾ ਲੱਗ ਗਿਆ। ਰਾਤ ਵੀ ਇਸੇ ਤਰ੍ਹਾਂ ਬਾਰਿਸ਼ ਹੋਈ ਹੈ, ਲੇਕਿਨ ਮੌਸਮ ਨੂੰ ਰੁਕਾਵਟ ਨਹੀਂ ਬਣਨ ਦਿੱਤਾ। ਸੰਗਤਾਂ ਨੇ, ਸੇਵਾਦਾਰਾਂ ਨੇ, ਸਭ ਨੇ ਮਿਲ ਕੇ ਇੱਕਦਮ ਸਾਰੇ ਗਰਾਊਂਡ ਨੂੰ, ਮੰਡੀ ਨੂੰ ਸਾਫ਼ ਕੀਤਾ, ਵਿਛਾਈ ਕੀਤੀ ਤੇ ਸਮੇਂ ਦੇ ਨਾਲ ਸਮਾਗਮ ਸ਼ੁਰੂ ਹੋਇਆ, ਸਮਾਪਤ ਹੋਇਆ ਬਹੁਤ ਇਕਾਗਰਤਾ ਦੇ ਨਾਲ, ਜਿੱਥੋਂ ਪਤਾ ਲੱਗਦਾ ਹੈ ਸੰਗਤ ਨੇ, ਭਾਈਆਂ ਨੇ, ਗੁਰਸਿੱਖਾਂ ਨੇ, ਬੱਚਿਆਂ ਨੇ, ਹਰ ਇੱਕ ਨੇ ਬੜੀ ਇਕਾਗਰਤਾ ਦੇ ਨਾਲ ਕੀਰਤਨ, ਦੀਵਾਨ, ਕਥਾ, ਵਿਚਾਰਾਂ, ਜਿਹੜੇ ਸਟੇਜ ਤੋਂ ਵਿਚਾਰ ਹੋ ਰਹੇ ਸਨ, ਬੁਲਾਰੇ ਬੋਲ ਰਹੇ ਸਨ, ਕੀਰਤਨੀਏ ਢਾਡੀ ਸਿੰਘ, ਉਹਨਾਂ ਨੂੰ ਸਰਵਣ ਕੀਤਾ ਹੈ ਔਰ ਸਾਰਿਆਂ ਨੇ ਬੜੀ ਭਾਵਨਾ ਦੇ ਨਾਲ, ਅਕੀਦੇ ਨਾਲ ਸੀਸ ਨਿਵਾਇਆ। ਔਰ ਇਹ ਅਰਦਾਸ ਹੈ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਉਹ ਜਿਹੜੀਆਂ ਸ਼ਖਸੀਅਤਾਂ ਗਿਆਨੀ ਜੀ ਜੋ ਦੇਣ ਦੇ ਗਏ ਹਨ ਤੇ ਅਸੀਂ ਵੀ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲ ਕੇ ਇਸੇ ਤਰ੍ਹਾਂ ਹੀ ਕੌਮ ਦੇ ਵਾਸਤੇ, ਸਮਾਜ ਦੇ ਵਾਸਤੇ ਆਪਣੀ ਜਿਹੜੀ ਹੈ ਜ਼ਿੰਦੜੀ ਉਹ ਲਾ ਸਕੀਏ। ਜੇ ਤੁਲ ਮਾਤਰ ਵੀ ਲਾ ਦਈਏ ਤੇ ਇਹ ਸਾਡੇ ਬੜੇ ਵੱਡੇ ਭਾਗ ਹੋਣਗੇ। ਧੰਨਵਾਦ ਸਾਰੇ ਵੀਰਾਂ ਦਾ। ਦਾਸ ਨੂੰ
ਗਿਆਨੀ ਜੀ, ਬਹੁਤ ਧੰਨਵਾਦ ਤੁਹਾਡਾ। ਤੁਸੀਂ ਇਹ ਦੱਸੋ ਜੀ ਕਿ ਗਿਆਨੀ ਜੀ ਦੀ ਯਾਦਗਾਰ ਬਣ ਰਹੀ ਹੈ, ਇਹ ਗਿਆਨੀ ਜੀ ਨੇ ਪੰਥ ਲਈ ਕੰਮ ਕੀਤਾ ਹੈ, ਕੌਮ ਲਈ ਕੰਮ ਕੀਤਾ ਅਤੇ ਉਹਨਾਂ ਦੀ ਜਿਹੜੀ ਯਾਦਗਾਰ ਬਣ ਰਹੀ ਹੈ ਅਤੇ ਉਹਦੇ ਵਿੱਚ ਕੀ ਤੁ ਤੁਹਾਡੀ ਸੰਤੁਸ਼ਟੀ ਹੈ? ਔਰ ਕੱਲ੍ਹ ਦੇ ਸਮਾਗਮ ਵਿੱਚ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਯੋਗਦਾਨ ਪਾਇਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ, ਜਿਹੜੀ ਯਾਦਗਾਰ ਬਣ ਰਹੀ ਹੈ, ਜਿਵੇਂ ਅਸੀਂ ਆਪਣੇ ਸਾਡੇ ਸੰਤ ਮਹਾਂਪੁਰਸ਼ ਹਨ ਸਿੱਖ ਕੌਮ ਦੇ, ਉਹਨਾਂ ਨੇ ਕੌਮ ਨੂੰ ਦੇਣ ਦਿੱਤੀ, ਟਕਸਾਲਾਂ ਹਨ, ਸੰਪਰਦਾਵਾਂ ਹਨ, ਉਹਨਾਂ ਦੀਆਂ ਯਾਦਗਾਰਾਂ ਤੇ ਬਰਸੀਆਂ ਆਦਿ ਮਨਾਈ ਜਾਂਦੀਆਂ, ਯਾਦਗਾਰਾਂ ਸਥਾਪਿਤ ਕੀਤੀਆਂ ਜਾਂਦੀਆਂ। ਇਹ ਗਿਆਨੀ ਦਿੱਤ ਸਿੰਘ ਜੀ ਵੀ, ਇਹ ਵੀ ਬਸ ਆਪਾਂ ਸੰਤ ਚਾਹੇ ਇਹਨਾਂ ਦੇ ਪਦ ਨਾਲ ਨਹੀਂ ਲੱਗਦਾ, ਲੇਕਿਨ ਉਹ ਜੋ ਗੁਰਬਾਣੀ ਨੂੰ ਜੀਵੇ, ਜੋ ਗੁਰਬਾਣੀ ਵਿੱਚ ਗੁਰਮੁਖ ਦੀ, ਸਿੱਖ ਦੀ ਜੋ ਜ਼ਿੰਦਗੀ ਲਿਖੀ ਹੈ, ਜੋ ਜਿਸ ਤਰ੍ਹਾਂ ਦਾ ਸਿੱਖ ਦਾ ਜੀਵਨ ਲਿਖਿਆ ਹੈ ਤੇ ਸੁਭਾਅ ਲਿਖਿਆ ਹੈ, ਉਸ ਤਰ੍ਹਾਂ ਦਾ ਜੀਵਨ ਗੁਜ਼ਾਰ ਕੇ ਗਏ, ਤਾਂ ਉਹਨਾਂ ਦੀ ਯਾਦਗਾਰ ਬਣ ਰਹੀ ਹੈ, ਇੱਕ ਸੰਤੁਸ਼ਟੀ ਹੈ ਕਿ ਗੁਰੂ ਘਰ ਵੀ ਬਣ ਰਿਹਾ। ਤੇ ਬਾਬਾ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ, ਉਹਨਾਂ ਤੋਂ ਗੁਰੂ ਸਾਹਿਬ ਬਾਬਾ ਸੁਜਾਨ ਸਿੰਘ ਜੀ ਸੇਵਾ ਕਰਾ ਰਹੇ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮਾਇਕ ਸਹਾਇਤਾ ਵੀ ਕੀਤੀ ਹੈ, ਅੱਗੋਂ ਵੀ ਕਰਨਗੇ। ਸੰਗਤਾਂ ਨੇ ਸਹਾਇਤਾ ਵੀ ਕੀਤੀ, ਦੋ ਲੱਖ ਦੀ ਸਹਾਇਤਾ ਕੀਤੀ ਹੈ, ਅੱਗੋਂ ਵੀ ਹੋਰ ਭਰੋਸਾ ਦਿੱਤਾ ਹੈ।
ਤੇ ਬਾਬਾ ਬਲਜੀਤ ਸਿੰਘ ਜੀ ਦਾਦੂਵਾਲ, ਉਹ ਜਿੱਥੇ ਆਪਣੇ ਕੋਲੋਂ ਵੀ ਮਾਇਆ ਦੇ ਕੇ ਗਏ ਹਨ, ਕਮੇਟੀ ਦੇ ਵਿੱਚੋਂ ਵੀ ਮਾਇਆ ਦਿੱਤੀ, ਜਥੇ ਵੀ ਬੇਅੰਤ ਆਏ, ਢਾਡੀ ਜਥੇ, ਰਾਗੀ ਜਥੇ ਤੇ ਪ੍ਰਚਾਰਕ ਸਾਹਿਬਾਨ। ਤੋਂ ਖਾਲਸਾ ਜੀਓ, ਇਹ ਯਾਦਗਾਰ ਬਣ ਰਹੀ, ਗੁਰਦੁਆਰਾ ਸਾਹਿਬ ਬਣ ਰਿਹਾ। ਜਿ ਜਿਵੇਂ ਗਿਆਨੀ ਜੀ ਨੇ ਅਖਬਾਰ ਚਲਾਈ ਹੈ, ਕਾਲਜ ਸਥਾਪਿਤ ਕੀਤਾ ਹੈ, ਮੇਰੀ ਮਨਸ਼ਾ ਵੀ ਹੈ, ਮੇਰੀ ਬੇਨਤੀ, ਦਿਲੀ ਖਾਹਿਸ਼ ਹੈ ਕਿ ਗੁਰੂ ਘਰ ਦੇ ਨਾਲ ਜਿਵੇਂ ਕੋਈ ਡਿਸਪੈਂਸਰੀ ਹੋਵੇ, ਕੋਈ ਬੱਚਿਆਂ ਦੇ ਵਾਸਤੇ ਕੀਰਤਨ ਦੀ, ਤਬਲੇ ਦੀ ਕੋਈ ਕਲਾਸ ਹੋਵੇ, ਗੁਰਮਤਿ ਦੀ ਕਲਾਸ ਹੋਵੇ, ਇਤਿਆਦਿਕ ਨੌਜਵਾਨਾਂ ਦੇ ਵਾਸਤੇ, ਉਹਨਾਂ ਦੇ ਵਾਸਤੇ ਕੋਈ ਵੱਖਰਾ ਕੋਈ ਵਰਜਿਸ਼ ਕਰਨ ਦੇ ਵਾਸਤੇ ਉਹਨਾਂ ਦੇ ਵਾਸਤੇ ਹੋਵੇ। ਤੋ ਇਸ ਤਰ੍ਹਾਂ ਦੀਆਂ ਜਿਹੜੀਆਂ ਕੌਮ ਨੂੰ ਸਮਰਪਿਤ ਐਕਟੀਵਿਟੀਆਂ ਹਨ, ਉਹ ਨੌਜਵਾਨਾਂ ਵਾਸਤੇ, ਬੱਚਿਆਂ ਵਾਸਤੇ, ਬੀਬੀਆਂ ਵਾਸਤੇ ਇਸ ਯਾਦਗਾਰ ਦੇ ਅੰਦਰ ਹਰ ਇੱਕ ਸਿੱਖ ਲਈ, ਹਰ ਉਮਰ ਵਰਗ ਲਈ, ਹਰ ਇੱਕ ਸੋਚ ਪੱਧਰ ਲਈ ਇੰਤਜ਼ਾਮ ਜਿਹੜਾ ਹੋਣਾ ਚਾਹੀਦਾ ਹੈ। ਬੜੇ ਸਿਆਣੇ ਸੂਝਵਾਨ ਸਿੱਖ ਨੇ, ਮੈਨੂੰ ਪੱਕੀ ਪੱਕਾ ਯਕੀਨ ਹੈ, ਆਸ਼ਾ ਹੈ ਕਿ ਜ਼ਰੂਰ ਗਿਆਨੀ ਜੀ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਦਿਆਂ ਹੋਇਆਂ ਇਹ ਕਾਰਜ ਸਾਰੇ ਕਰਨਗੇ।
ਗਿਆਨੀ ਜੀ, ਦੇਸ਼ ਵਿਦੇਸ਼ ਦੀਆਂ ਵਸਦੀਆਂ ਸੰਸਥਾਵਾਂ ਨੇ, ਜਿਵੇਂ ਦੇਸ਼ ਦੇ ਸਿੰਘ ਸਭਾਵਾਂ ਨੇ, ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਚੀਫ ਖਾਲਸਾ ਦੀਵਾਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਪਾਰਲੀਮੈਂਟ ਆ ਸਿੱਖਾਂ ਦੀ, ਅਤੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਾਡੇ ਬੜੀ ਚੜ੍ਹਦੀ ਕਲਾ ਵਾਲੀ, ਜਿਹਨੂੰ ਪੰਜਾਬੀ 'ਚ ਠੇਠ ਕਹਿ ਲਈਏ, ਠੇਠ ਪੰਜਾਬੀ ਵਿੱਚ ਕਹਿ ਲਈਏ ਵੀ ਧਨਾਢ ਸਿੱਖ ਜਿਹੜੇ ਵਸਦੇ ਨੇ ਪੂਰੇ ਵਰਲਡ ਦੇ ਵਿੱਚ, ਜਿਨ੍ਹਾਂ ਦੇ ਨਾਮ ਦਾ ਸਿੱਕਾ ਚੱਲਦਾ, ਬੜੇ ਬੜੇ ਬਿਜ਼ਨਸਮੈਨ ਨੇ ਉਹ। ਅਤੇ ਜਿਵੇਂ ਸਵਾਮੀ ਦਇਆਨੰਦ ਜੀ ਨੂੰ ਤਿੰਨ ਵਾਰੀ ਹਰਾਇਆ ਗਿਆਨੀ ਜੀ ਨੇ ਡਿਬੇਟ ਦੇ ਵਿੱਚ, ਅਤੇ ਮਾਫ ਕਰਿਓ ਵੀ ਉਸ ਹਾਰੇ ਹੋਏ ਵਿਦਵਾਨ ਨੂੰ ਉਹਨਾਂ ਦੀ ਕੌਮ ਨੇ ਚੱਕ ਕੇ ਤਾਜ ਸਿਰ 'ਤੇ ਬਿਠਾ ਲਿਆ, ਅਤੇ ਉਹਨਾਂ ਦੇ ਨਾਮ 'ਤੇ ਹਜ਼ਾਰਾਂ ਹੀ ਲੱਖਾਂ ਹੀ ਸੰਸਥਾਵਾਂ, D A V school, college, hospital, ਬਹੁਤ ਕੁਛ ਯੂਨੀਵਰਸਿਟੀਆਂ ਚੱਲ ਰਹੀਆਂ ਨੇ।
university
ਅਤੇ ਦੇਸ਼ ਵਿਦੇਸ਼ ਦੇ ਵਸਦੇ ਸਿੱਖਾਂ ਨੂੰ ਗਿਆਨੀ ਜੀ ਦੀ, ਪ੍ਰੋਫੈਸਰ ਗੁਰਮੁਖ ਸਿੰਘ ਜੀ ਦੀ ਘਾਲਣਾ ਬਾਰੇ ਤੁਸੀਂ ਕਿਵੇਂ ਪ੍ਰੇਰਣਾ ਦਿਓਗੇ?
ਜੀ ਦੇਖੋ, ਸਿੰਘ ਸਭਾ, ਜਿੰਨੇ ਵੀ ਸਿੰਘ ਸਭਾ ਗੁਰਦੁਆਰਾ ਸਾਹਿਬ ਹਨ, ਕਿੱਥੋਂ ਪਤਾ ਲੱਗਦਾ ਹੈ? ਅੱਜ ਵੀ ਪੰਜਾਬ ਅੰਦਰ, ਪੰਜਾਬ ਤੋਂ ਬਾਹਰ ਔਰ ਪ੍ਰਦੇਸ਼ਾਂ ਦੇ ਵਿੱਚ ਵੀ ਸਿੰਘ ਸਭਾ ਗੁਰਦੁਆਰੇ ਹਨ। ਉਹ ਸਿੰਘ ਸਭਾ ਗੁਰਦੁਆਰਾ ਸਾਹਿਬਾਨ, ਇਹ ਉਹ ਜਿਹੜੀ ਸਿੰਘ ਸਭਾ ਲਹਿਰ ਗਿਆਨੀ ਜੀ ਨੇ, ਪ੍ਰੋਫੈਸਰ ਸਾਹਿਬ ਜੀ ਨੇ, ਉਹਨਾਂ ਗੁਰਮੁਖਾਂ ਪਿਆਰਿਆਂ ਨੇ ਸ਼ੁਰੂ ਕੀਤੀ, ਉਹਦੇ ਵਿੱਚੋਂ ਨਿਕਲੇ ਚੀਫ ਖਾਲਸਾ ਦੀਵਾਨ ਚੋਂ ਨਿਕਲਿਆ ਅਕਾਲੀ ਲਹਿਰ, ਗੁਰਦੁਆਰਾ ਸੁਧਾਰ ਲਹਿਰ, ਇਹ ਸਾਰੇ ਸਿੰਘ ਸਭਾ ਲਹਿਰ ਦੇ ਵਿੱਚੋਂ ਜਦੋਂ ਕੌਮ ਦੇ ਵਿੱਚ ਜਾਗਰਤੀ ਆਈ ਤੇ ਗੁਰਬਾਣੀ ਨੂੰ, ਗੁਰਮਤਿ ਨੂੰ ਜਿਹੜਾ ਅਕੈਡਮਿਕ ਤਰੀਕੇ ਨਾਲ, ਮਾਡਰਨ ਆਧੁਨਿਕ ਤਰੀਕੇ ਦੇ ਨਾਲ ਸਮਝਣ ਦਾ, ਪ੍ਰਚਾਰਨ ਦਾ ਜਿਹੜਾ ਉਪਰਾਲਾ ਇਹ ਸਿੰਘ ਸਭਾ ਲਹਿਰ ਨੇ, ਇਹਨਾਂ ਗੁਰਮੁਖਾਂ ਭਾਈ ਦਿੱਤ ਸਿੰਘ ਜੀ ਨੇ, ਪ੍ਰੋਫੈਸਰ ਸਾਹਿਬ ਨੇ, ਇਹਨਾਂ ਨੇ ਸ਼ੁਰੂ ਕੀਤਾ। ਤੋ ਉਹ ਜਿਹੜੇ ਜਿੰਨੇ ਵੀ ਗੁਰਸਿੱਖ ਨੇ, ਜਿੰਨੇ ਵੀ ਸਰਵਣ ਕਰ ਰਹੇ ਨੇ, ਚਾਹੇ ਪੰਜਾਬ ਦੇ ਹਨ ਤੇ ਚਾਹੇ ਪ੍ਰਦੇਸ਼ਾਂ ਵਿੱਚ ਹਨ, ਉਹਨਾਂ ਸਾਰਿਆਂ ਨੂੰ ਇਹ ਦਾਸ ਦੀ ਬੇਨਤੀ ਹੈ ਕਿ ਉਹ ਆਪਾਂ ਲਹਿਰ ਨੂੰ ਜਿਵੇਂ ਉਹਨਾਂ ਨੇ ਇਹ ਕਾਰਜ ਕੀਤੇ ਨਾ, ਸਾਨੂੰ ਫੇਰ ਬਹੁਤ ਲੋੜ ਹੈ ਪੰਜਾਬ ਵਿੱਚ। ਤੁਹਾਨੂੰ ਸਾਰਿਆਂ ਨੂੰ ਦੱਸਣ ਦੀ ਲੋੜ ਨਹੀਂ ਹੈ, ਜਿਵੇਂ ਉਸ ਸਮੇਂ ਈਸਾਈਅਤ ਦਾ ਹਮਲਾ ਹੋ ਰਿਹਾ ਹੈ, ਆਰੀਆਂ ਸਮਾਜੀਆਂ ਦਾ ਤੇ ਦੰਭ ਦਾ ਤੇ ਪਖੰਡਵਾਦ ਦਾ, ਅੱਜ ਵੀ ਉਹ ਲੋੜ ਅੱਜ ਵੀ ਹੈ। ਈਸਾਈਅਤ ਦੇਖੋ ਅੱਜ ਕਿੱਦਾਂ ਪੈਰ ਪਸਾਰ ਰਹੀ ਹੈ, ਲੇਕਿਨ ਅੱਜ ਉਹਨਾਂ ਦਾ ਗਿਆਨੀ ਦਿੱਤ ਸਿੰਘ ਜੀ, ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਕਿਸੇ ਨੂੰ ਵੀ ਇਹ ਨਹੀਂ ਹੋਇਆ ਕਿ ਅਸੀਂ ਇਹਦੇ ਵਾਸਤੇ ਕੋਈ ਲਹਿਰ ਕੱਢੀਏ ਤੇ ਉਹਨਾਂ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ ਜਿਹੜੇ ਜਾ ਰਹੇ ਨੇ ਹੋਰ ਪਾਸੇ ਗੁਰਮਤਿ ਨੂੰ ਛੱਡ ਕੇ, ਉਹਨਾਂ ਨੂੰ ਪ੍ਰੇਰੀਏ, ਉਹਨਾਂ ਨੂੰ ਸਮਝਾਈਏ। ਤੇ ਇਹ ਇੱਦਾਂ ਦਾ ਉਪਰਾਲਾ ਸਾਨੂੰ ਕਰਨਾ ਚਾਹੀਦਾ ਹੈ। ਦੰਭ ਦਾ ਫੇਰ ਜ਼ਿਆਦਾ ਪੈਰ ਪਸਾਰ ਹੋ ਰਿਹਾ ਹੈ, ਦੇ ਜਿਹੜਾ ਦੇਹਧਾਰੀਆਂ ਦਾ ਤੇ ਪਖੰਡਵਾਦ ਦਾ ਜਿਹੜਾ ਜਾਲ ਹੈ, ਭਰਮ ਜਾਲ ਹੈ, ਈਸਾਈਅਤ ਦਾ ਭਰਮ ਜਾਲ ਹੈ, ਇਹ ਸਾਰਾ ਫੇਰ ਦੁਬਾਰਾ ਫੈਲਦਾ ਜਾ ਰਿਹਾ। ਤੇ ਕਿੰਨੇ ਸੱਸੇ ਵਾਲੇ ਤੇ ਭਨਿਆਰੇ ਵਾਲੇ ਤੇ ਉਹ ਜਿਹੜਾ ਨੂਰ ਮਹਿਲੀ ਉੱਦਾਂ ਦੇ ਫੇਰ ਦਇਆਨੰਦ ਵਰਗੇ, ਉਹਨਾਂ ਜਿਨ੍ਹਾਂ ਨੂੰ ਆਉਂਦਾ ਜਾਂਦਾ ਕੱਖ ਨਹੀਂ ਹੈ, ਉੱਦਾਂ ਦੇ ਫੇਰ ਆ ਕੇ ਪੰਜਾਬ ਵਿੱਚ ਵਾੜੇ ਜਾ ਰਹੇ ਹੈ। ਤੇ ਸੰਸਥਾਵਾਂ ਨੂੰ, ਗੁਰੂ ਘਰਾਂ ਨੂੰ, ਜਿਹੜੀਆਂ ਮਹਾਨ ਸੰਸਥਾਵਾਂ ਨੇ, Shiromani committee, Haryana committee, Delhi committee ਹੈ ਜਾਂ ਹੋਰ ਸਿੰਘ ਸਭਾਵਾਂ ਗੁਰਦੁਆਰੇ ਪ੍ਰਦੇਸ਼ਾਂ ਵਿੱਚ, ਉਹ ਹਰ ਤਰ੍ਹਾਂ ਕਰਕੇ, ਮਾਇਆ ਕਰਕੇ ਵੀ ਤੇ ਪ੍ਰਚਾਰਕਾਂ ਕਰਕੇ ਵੀ, ਤੇ ਗੁਰਮਤਿ ਲਹਿਰ ਨੂੰ ਪ੍ਰਚੰਡ ਕਰੀਏ ਤਾਂ ਜੋ ਜਿਹੜਾ ਫੇਰ ਗੁਰਮਤਿ ਦਾ ਬੋਲਬਾਲਾ ਉਹ ਪਿੰਡਾਂ ਵਿੱਚ, ਪੰਜਾਬ ਦੇ ਵਿੱਚ ਹੋਵੇ।
ਕੀ ਕੌਮ ਗਿਆਨੀ ਦਿੱਤ ਸਿੰਘ ਜੀ ਦੀ ਕੋਈ ਵੱਡੀ, ਜਿਵੇਂ ਕਹਿ ਲਓ ਯੂਨੀਵਰਸਿਟੀ ਉਹਨਾਂ ਦੇ ਨਾਮ 'ਤੇ ਕਿ ਕੌਮ ਬਣਾ ਸਕਦੀ ਹੈ ਜੀ?
ਜੀ ਬੇਸ਼ੱਕ ਇਹੋ ਜਿਹਾ ਕਾਰਜ ਹੋਣਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਸ਼ਖਸੀਅਤਾਂ ਨੇ ਆਪਣਾ ਘਰ-ਬਾਰ ਨਹੀਂ ਛੱਡਿਆ, ਦੇਖੋ ਮੈਂ ਦਸ ਕੱਲ੍ਹ ਵੀ ਬੋਲਿਆ ਸੀ, ਜੇ ਉਹ ਚਾਹੁੰਦੇ ਗੁਲਾਬਦਾਸੀਆਂ ਦੇ ਡੇਰੇ ਉਹ ਪਲੇ, ਤੇ ਗੁਲਾਬਦਾਸੀਆਂ ਦਾ ਡੇਰਾ ਬੜੇ ਰੌਸ਼ਨ ਦਿਮਾਗ ਸੀ, ਗੁਲਾਬਦਾਸੀਆਂ ਦਾ ਡੇਰਾ ਸੰਭਾਲਦੇ, ਡੇਰੇਦਾਰ ਬਣ ਕੇ ਬੈਠਦੇ, ਤੇ ਅੱਜ ਉਹਨਾਂ ਦੇ ਥੱਲੇ ਵੀ ਗੱਡੀਆਂ ਹੁੰਦੀਆਂ, ਉਹਨਾਂ ਦਾ ਪਰਿਵਾਰ ਵੀ ਕਿਤੇ ਗੱਡੀਆਂ ਚਲਾਉਂਦਾ ਹੁੰਦਾ। ਵੇ ਚਾਹੁੰਦੇ ਓਰੀਐਂਟਲ ਕਾਲਜ ਦੇ ਪਹਿਲੇ ਪੰਜਾਬੀ ਦੇ ਪ੍ਰੋਫੈਸਰ ਤੇ ਆਪਣੀ ਪ੍ਰੋਫੈਸਰੀ ਕਰਦੇ ਤੇ ਚੰਗਾ ਪੈਸਾ ਕਮਾਉਂਦੇ, ਕੀ ਲੋੜ ਪਈ ਸੀ ਉਹਨਾਂ ਨੂੰ? ਜੇ ਉਹ ਚਾਹੁੰਦੇ ਅਖਬਾਰ ਦੇ, ਅੱਜ ਅਖਬਾਰਾਂ ਚੱਲਦੀਆਂ, ਅਖਬਾਰਾਂ ਦੇ ਐਡੀਟਰ ਕਿੰਨਾ ਕਿੰਨਾ ਪੈਸਾ ਕਮਾਉਂਦੇ, ਅਖਬਾਰਾਂ ਜਿਹੜੀਆਂ ਚੱਲਦੀਆਂ, ਕਿੰਨੇ ਘਰਾਣੇ ਬਣੇ ਪਏ ਆ, ਬੜੇ ਮੌਕੇ ਆਏ ਪੈਸਾ ਕਮਾਉਣ ਦੇ ਉਹਨਾਂ ਕੋਲ। ਉਹਨਾਂ ਨੇ ਆਪਣਾ ਘਰ ਨਹੀਂ ਬਣਾਇਆ, ਇੱਥੇ ਪਿੰਡ ਦੇ ਵਿੱਚ ਉਹਨਾਂ ਦਾ ਕਹਿ ਨਹੀਂ ਸਕਦੇ ਵੀ ਆਹ ਉਹਨਾਂ ਦਾ ਘਰ ਹੈ ਜੀ, ਹੈ ਨਾ ਜੀ। ਜਾਂ ਕਿਤੇ ਵੀ ਲਾਹੌਰ ਵਿੱਚ ਰਹਿੰਦੇ ਸਨ, ਲਾਹੌਰ ਵਿੱਚ ਦਿਖਾ ਦਈਏ ਵੀ ਕਿੱਥੇ ਗਿਆਨੀ ਜੀ ਦਾ ਘਰ। ਆਪਣਾ ਘਰ ਨਹੀਂ ਬਣਾਇਆ, ਆਪਣਾ ਪਰਿਵਾਰ ਨਹੀਂ ਸੰਭਾਲਿਆ। ਜਿਹੜੇ ਉਹਨਾਂ ਦੇ ਪਰਿਵਾਰ ਵਾਲੇ ਆਪਣੇ ਬਲ ਬੂਤੇ ਉੱਤੇ ਖੜ੍ਹੇ ਹੋਏ ਹੈ, ਲੇਕਿਨ ਉਹ ਜਿਹੜਾ ਪੈਸਾ ਉਹਨਾਂ ਨੇ ਕਮਾਇਆ ਤੇ ਆਪਣੀ ਜ਼ਿੰਦਗੀ ਸਾਰੀ ਕੌਮ ਦੇ ਲੇਖੇ ਲਾਈ ਹੈ। ਤੋ ਸਾਧ ਸੰਗਤ ਜੀਓ, ਵੇਖੋ ਸਾਨੂੰ ਸੋਚਣਾ ਚਾਹੀਦਾ ਜਿਹੜੇ ਕੌਮ ਵਾਸਤੇ ਕਰਕੇ ਗਏ ਨੇ, ਤੇ ਜੇ ਕੌਮ ਵਾਸਤੇ ਉਹਨਾਂ ਦੀ ਯਾਦਗਾਰ ਸਥਾਪਿਤ ਕਰਨ ਦੀ, ਉਹਨਾਂ ਦੇ ਕਾਰਜਾਂ ਨੂੰ ਹੋਰ ਅੱਗੇ ਤੋਰਨ ਦੇ ਵਾਸਤੇ ਜੇ ਕੌਮ ਆਉਂਦੀ ਨਹੀਂ ਹੈ, ਤੇ ਫਿਰ ਇਹ ਸਾਡੀ ਅਧੋਗਤੀ ਹੋਏਗੀ, ਸਾਡੀ ਬਦਕਿਸਮਤੀ ਹੈ, ਹੋਰ ਕੀ ਆਪਾਂ ਕਹਿ ਸਕਦੇ ਹਾਂ। ਇਸ ਕਰਕੇ ਸਾਨੂੰ ਜ਼ਰੂਰ ਅਜਿਹਾ ਉਪਰਾਲਾ ਕਰਨਾ ਚਾਹੀਦਾ।
ਅੱਜ ਕੌਮ ਦੇ ਬੱਚਿਆਂ ਨੂੰ ਬੜਾ ਮਿਹਣਾ ਤਾਨਾ ਮਾਣਿਆ ਮਾਰਿਆ ਜਾਂਦਾ ਸਟੇਜਾਂ ਤੋਂ ਵੀ ਉਹ ਨਸ਼ਈ ਹੋ ਗਏ ਨੇ, ਉਹ ਗਲਤ ਰਸਤਿਆਂ 'ਤੇ ਚਲੇ ਗਏ ਨੇ। ਅਤੇ ਕੀ ਮਤਲਬ ਇਹ ਗੱਲ ਬਾਰੇ ਤੁਸੀਂ ਕੀ ਆਪਣਾ ਵਿਚਾਰ ਰੱਖਦੇ ਹੋ?
ਦੇਖੋ ਜੀ, ਇਹ ਇੱਕ ਨਾ ਸਾਰੇ ਆਪਾਂ ਜਾਣਦੇ ਹਾਂ, ਸਮਝਦੇ ਹਾਂ, ਜਿਉਂ ਪੰਜਾਬ ਅੰਗਰੇਜ਼ਾਂ ਦੇ ਰਾਜ ਥੱਲੇ ਆਇਆ ਉਦੋਂ ਤੇ ਖਾਸ ਕਰਕੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਪੰਜਾਬ ਨੂੰ ਉਚੇਚਾ ਟਾਰਗੇਟ ਕੀਤਾ। ਅੰਗਰੇਜ਼ਾਂ ਨੇ ਵੀ ਉਚੇਚਾ ਇਹਦੇ ਵੱਲ ਧਿਆਨ ਦਿੱਤਾ ਤੇ ਉਹ ਬੜੇ ਤਰੀਕਿਆਂ ਦੇ ਨਾਲ ਇਹਨੂੰ ਕਵਰ ਕੀਤਾ, ਤੇ ਇਸੇ ਤਰ੍ਹਾਂ ਅੱਜ ਦੀਆਂ ਸਰਕਾਰਾਂ ਵੀ ਹੈ। ਤੋ ਹਰ ਜਿਵੇਂ ਪਹਿਲਾਂ ਜ਼ਿਕਰ ਕੀਤਾ ਉਸੇ ਤਰ੍ਹਾਂ ਇਹ ਜਿਵੇਂ ਦੇਹਵਾਦ ਦਾ, ਪਖੰਡਵਾਦ ਦਾ ਤੇ ਜਿਵੇਂ ਈਸਾਈਅਤ ਦਾ ਭਰਮਜਾਲ, ਉਸੇ ਤਰ੍ਹਾਂ ਇਹ ਨਸ਼ਿਆਂ ਵਾਲਾ ਵੀ ਹੈ। ਤੋ ਨੌਜਵਾਨੀ ਨੂੰ ਖਰਾਬ ਕੀਤਾ ਜਾ ਰਿਹਾ, ਨੌਜਵਾਨੀ ਦਾ ਭਵਿੱਖ ਪੰਜਾਬ ਦੇ ਵਿੱਚ ਧੁੰਦਲਾ ਕਰਕੇ ਉਹਨਾਂ ਨੂੰ ਪ੍ਰਦੇਸ਼ਾਂ ਵੱਲ ਜਾਣ ਵਾਸਤੇ ਮਜਬੂਰ ਕੀਤਾ ਜਾ ਰਿਹਾ ਹੈ। ਹਾਲਾਤ ਇਸ ਤਰ੍ਹਾਂ ਦੇ ਪੈਦਾ ਕੀਤੇ ਜਾ ਰਹੇ ਹੈ। ਤੇ ਜੇ ਅਸੀਂ ਇਹਨਾਂ ਸਾਰਿਆਂ ਮੁਹਾਜ਼ਾਂ ਦੇ ਉੱਤੇ ਨਾ ਵਿਚਾਰ ਕੀਤੀ ਤੇ ਇੱਕ ਵਿਚਾਰ ਕਰਕੇ ਸਿਰ ਜੋੜ ਕੇ ਸਾਰੇ ਆਪਣੀਆਂ ਜਿਹੜੀਆਂ ਇਹ ਸਾਰੀਆਂ ਸੀਮਾਵਾਂ ਨੂੰ ਪਰੇ ਰੱਖ ਕੇ, ਜਿਹੜੇ ਮਤਭੇਦ ਨਿੱਕੇ ਮੋਟੇ ਹਨ ਉਹਨਾਂ ਨੂੰ ਪਰੇ ਰੱਖ ਕੇ ਮਿਲ ਕੇ ਹੰਬਲਾ ਨਾ ਨਾ ਮਾਰਿਆ ਕੌਮ ਦੀਆਂ ਸਾਰੀਆਂ ਸੰਪਰਦਾਵਾਂ ਨੇ, ਟਕਸਾਲਾਂ ਨੇ, ਸ਼੍ਰੋਮਣੀ ਕਮੇਟੀ, ਜਿੰਨੇ ਵੀ ਪ੍ਰਬੰਧਕ ਕਮੇਟੀਆਂ ਹਨ ਤੇ ਮਿਸ਼ਨਰੀ ਕਾਲਜ ਵਗੈਰਾ, ਜੋ ਵੀ ਜਿੰਨੀਆਂ ਵੀ ਜਿੰਨੇ ਵੀ ਹਨ ਨਿਰਮਲੇ ਸਾਧੂ ਉਦਾਸੀ, ਜੇ ਅਸੀਂ ਮਿਲ ਕੇ ਹੰਬਲਾ ਨਾ ਮਾਰਿਆ ਤੇ ਫਿਰ ਦੇਰ ਨਾ ਹੋ ਜਾਵੇ। ਦੇਖੋ ਉਹਨਾਂ ਨੇ ਕਿੰਨਾ ਤਰਲਾ ਕੀਤਾ, ਅਠਾਰਾਂ ਲੱਖ ਤਰਵੰਜਾ ਹਜ਼ਾਰ ਗਿਣਤੀ ਰਹਿ ਗਈ ਸੀ ਗਿਆਨੀ ਜੀ ਦੇ ਸਮੇਂ, ਜਦੋਂ ਅਠਾਰਾਂ ਸੌ ਇਕਹੱਤਰ ਦੇ ਵਿੱਚ ਜਨਗਣਨਾ ਹੋਈ ਅੰਗਰੇਜ਼ ਰਾਜ ਦੇ ਵੇਲੇ, ਤੇ ਉਦੋਂ ਤੋਂ ਉਹਨਾਂ ਨੇ ਅੱਜ ਦੋ ਢਾਈ ਕਰੋੜ ਤੱਕ ਪਹੁੰਚਾਈ ਹੈ। ਤੇ ਕਹਿਣ ਲੱਗ ਗਏ ਸੀ ਵੀ ਬਸ ਸਿੱਖ ਜਿਹੜੇ ਫੋਟੋਆਂ ਵਿੱਚ ਰਹਿ ਜਾਣਗੇ ਤੇ ਅਜਾਇਬ ਘਰਾਂ ਵਿੱਚ ਉਹਨਾਂ ਦੀਆਂ ਫੋਟੋ ਲੱਗਣ ਜੋਗੀਆਂ ਰਹਿ ਜਾਣਗੀਆਂ, ਪਰ ਉਹਨਾਂ ਨੇ ਇਹ ਹੋਣ ਨਹੀਂ ਦਿੱਤਾ। ਇਸ ਨੂੰ ਇਸ ਪੇਸ਼ੀਨਗੋਈ ਨੇ ਉਹਨੂੰ ਗਲਤ ਸਾਬਤ ਕਰ ਦਿੱਤਾ। ਤੋ ਸਾਧ ਸੰਗਤ ਜੀਓ, ਖਾਲਸਾ ਜੀ, ਅਸੀਂ ਅੱਜ ਜਿਹੜਾ ਸਮੇਂ ਦੀ ਲੋੜ ਹੈ, ਜੇ ਸਮੇਂ ਦੇ ਹਾਣੀ ਬਣ ਕੇ ਦਰਪੇਸ਼ ਚੁਣੌਤੀਆਂ ਨੂੰ ਨਾ ਪਛਾਣਦਿਆਂ ਹੋਇਆਂ ਇਹਨਾਂ ਦਾ ਹੱਲ ਨਾ ਕੱਢਿਆ ਤੇ ਸਾਨੂੰ ਭਵਿੱਖ ਜਿਹੜਾ ਹੈ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹਨ, ਉਹ ਕਦੀ ਮਾਫ ਨਹੀਂ ਕਰੇਗਾ।
ਗਿਆਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਦੋ ਦਿਨ ਦਾ ਖੁੱਲ੍ਹਾ ਸਮਾਂ ਕੱਢ ਕੇ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਤੋਂ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਦੇ ਲਈ ਆਏ ਆ। ਤੁਹਾਡਾ ਗਿਆਨ ਦਿੱਤ ਸਿੰਘ ਵੈਲਫੇਅਰ ਸੁਸਾਇਟੀ, ਪੂਰੇ ਪਿੰਡ ਦੀ ਪੰਚਾਇਤ ਔਰ ਇਲਾਕੇ ਵੱਲੋਂ ਤੁਹਾਡਾ ਧੰਨਵਾਦ ਕੀਤਾ ਜਾਂਦਾ। ਆਸ ਕਰਦੇ ਹਾਂ ਕਿ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਮਾਂ ਦਿੰਦੇ ਰਹੋਗੇ।
ਬਿਲਕੁਲ ਜੀ, ਮੈਂ ਅੱਗੇ ਤੋਂ ਵੀ ਸਮਾਂ ਹਰ ਵੇਲੇ ਤੁਹਾਡੇ ਨਾਲ ਖੜੋਤਾ ਹਾਂ, ਖਾਲਸਾ ਕੌਮ ਦੇ ਨਾਲ ਖਲੋਤਾ ਹਾਂ। ਤੁਸੀਂ ਕੌਮ ਵਾਸਤੇ ਕਾਰਜ ਕਰ ਰਹੇ ਹੋ, ਧੰਨਵਾਦ ਤੇ ਆਪ ਜੀ ਦਾ ਹੈ। ਤੁਸੀਂ ਮੈਨੂੰ ਧੰਨਵਾਦ ਨਾ ਦਿਓ, ਮੈਨੂੰ ਥਾਪੜਾ ਦਿਓ, ਅਸੀਸਾਂ ਦਿਓ, ਤੇ ਮੈਂ ਆਪ ਜੀ ਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਸਮਾਗਮ ਦਾ, ਇਸ ਲਹਿਰ ਦਾ ਹਿੱਸਾ ਬਣਾਇਆ ਤੇ ਇਹ ਜ਼ਿੰਦਗੀ ਦੇ ਵਿੱਚੋਂ ਥੋੜ੍ਹਾ ਜਿਹਾ ਸਮਾਂ ਇੱਥੇ ਲਾਉਣ ਦੇ ਵਾਸਤੇ ਜੋ ਮਾਲਕ ਨੇ ਕਿਰਪਾ ਕੀਤੀ ਉਹਦੇ ਵਾਸਤੇ ਮੈਨੂੰ ਮੌਕਾ ਮਿਲਿਆ ਹੈ। ਬਹੁਤ ਬਹੁਤ ਧੰਨਵਾਦ ਜੀ। ਭੁੱਲ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗਿਆਨੀ ਭੁਪਿੰਦਰ ਸਿੰਘ ਜੀ ਸਫਰੇ ਸ਼ਹਾਦਤ ਵਾਲੇ, ਜਿਹੜੇ ਗਿਆਨੀ ਦਿੱਤ ਸਿੰਘ ਜੀ ਦੇ ਇਸ ਵਰਸੀ ਸਮਾਗਮ ਦੇ ਵਿੱਚ, ਇੱਕ ਸੌ ਤੇਈਵੀਂ ਵਰਸੀ ਸਮਾਗਮ ਦੇ ਵਿੱਚ ਖੁੱਲ੍ਹਾ ਆਪਣਾ ਸਮਾਂ ਕੱਢ ਕੇ ਧਰਮ ਪ੍ਰਚਾਰ ਦੇ ਲਈ ਇਸ ਮਹਾਨ ਸਮਾਗਮ ਦੇ ਵਿੱਚ, ਗਿਆਨੀ ਦਿੱਤ ਸਿੰਘ ਗੁਰਮਤਿ ਚੇਤਨਾ ਸਮਾਗਮਾਂ ਦੇ ਵਿੱਚ ਉਹਨਾਂ ਨੇ ਆਪਣੀ ਹਾਜ਼ਰੀ ਭਰੀ ਹੈ। ਅਸੀਂ ਦਾਸ ਮਾਸਟਰ ਰਣਜੀਤ ਸਿੰਘ ਜੀ ਰਬਾਬੀ, ਗਿਆਨੀ ਦਿੱਤ ਸਿੰਘ ਨਗਰ, ਪਿੰਡ ਕਲੌੜ ਤੋਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।